चुनरी के पीछे क्या है, चुनरी के आगे क्या है?
ਬੇ ਤੂੰ ਟਿਕਦਾ ਕਿ ਨਹੀਂ ਹੈ? ਛਿੱਤਰ ਖਾਣ ਤੋਂ ਹੈ- ਹੋਰ ਤੈਨੂੰ ਕੋਈ ਗੱਲ ਹੀ ਨਹੀਂ ਆਉਂਦੀ ਹੈਗੀ।
ਗੱਲ ਤਾਂ ਕੁਛ ਨਹੀਂ, ਮੈਂ ਜੇ ਭਰਜਾਈ ਤਾਂ ਲੈ ਲੈ ਲਿਓ ਕਰਕੇ।
ਬੇ ਪਰੇ ਮਰ ਰਾਮ ਦਾ, ਇਹਨੇ ਅੱਡ ਮੇਰਾ ਲਹੂ ਪੀ ਲਿਆ। ਜੇ ਤੂੰ ਨਾ ਟਲਿਆ ਨਾ, ਮੈਂ ਉੱਥੇ ਗਗਨ ਨੂੰ ਬੁਲਾ ਲੈਣਾ ਫਿਰ।
ਮੈਂ ਵੀ ਯਾਰ ਤਾਂ ਲੜਾਈ ਕਰਾ ਮੈਂ ਫਿਰ ਦੋਨੇ ਭਾਈਆਂ ਮੈਂ।
ਹਾਂ, ਦੇਖੀ ਤਾਂ ਸਹੀ ਫਿਰ ਤੇਰੀ ਉਹ ਲੈਂਦਾ ਖਬਰ।
ਮੈਂ ਕਾਬਰ ਗੈਪ ਘੱਟ ਦਿਆ ਕਰ ਥੋੜਾ ਜਿਹਾ ਗੈਪ। ਹਾਂ।
ਬੇ ਆ ਦੇ ਹੱਥ ਬੰਨੇ, ਆਰਾਮ ਨਾਲ ਨਾ ਅੰਦਰ ਪੈ ਜਾ। ਤੇਰੇ ਵਾਲੀ ਤਾਂ ਉੱਜੜ ਗਈ, ਤਾਂ ਹੀ ਤਾਂ ਉਹ ਨਹੀਂ ਤੇਰੇ ਵੱਸ ਦੀ ਹੈਗੀ।
ਮੈਂ ਤੇ ਮੈਂ ਤੈਨੂੰ ਤਾਂ ਇਹ ਕਹਿੰਦਾ ਪੱਲਾ ਫੜ ਲੈ।
ਮੈਂ ਨਾ ਇਹੋ ਜਿਹਾ ਜੀ ਕਰਦਾ ਨਾ ਗਲ ਜਾ ਘੁੱਟ ਦਵਾਂ ਤੇਰਾ।
ਇਹ ਇਹ ਆ ਦੇਖ, ਇਹ ਆ ਦੇਖ।
ਹਾਏ ਬੇ, ਪਰੇ ਕਰੇ ਨੂੰ, ਮੇਰੇ ਹੱਥਾਂ ਨੂੰ ਸਾਬਣ ਲੱਗੀ ਹੋਈ ਆ।
ਅੱਛਾ, ਲੱਭ ਲੱਗੀ ਐ, ਲੈ ਇਹ ਲੈ।
ਹਾਏ ਓ ਰੱਬਾ, ਮਾਂ ਗਈ ਹੁਣ ਉਹਦੀਆਂ ਅੱਖਾਂ ਫੁੱਟੀਆਂ ਹੋਈਆਂ ਨੇ, ਉਹ ਨਹੀਂ ਦੇਖਦੀ ਹੈਗੀ ਵੀ ਕੀ ਕਰਦਾ ਕੀ ਨਾ। ਇਹਨੇ ਚੌਰੇ ਨੇ ਅੱਡ ਮੈਨੂੰ ਲੈ ਲਿਆ।
ਉਹ,
ਆ ਗਿਆ ਆ ਗਿਆ, ਆ ਜਾ ਆ ਜਾ, ਆ ਦੇਖ ਲੈ।
ਓਏ ਆ ਤੂੰ ਕਿਸ ਕੀ ਤੀਵੀਂ ਯਾਰ? ਅੱਬ ਆ ਮਲੰਗ ਕਿਆ ਕੀ ਕਰਿਆ ਫਿਰ ਇਹਨੇ ਸੀੜੀ ਦੇ ਤੋਂ?
ਬੰਦਾ ਹੂੰ ਮੈਂ। ਨਜੇੜੀ ਨਚੂੜੀ ਕੋਈ ਨਹੀਂ, ਮੈਂ ਤਾਂ ਤੇਰੀ ਬਹੂ ਵਾਸਤੇ ਲਿਆ ਟਾਮਾ ਲੈ।
ਇਸਕੇ ਕਿਉਂ ਪਾਵੇਂਗਾ? ਮੈਂ ਹੈਗਾ ਜਿਉਂਦਾ ਜਾਗਦਾ।
ਨਿਉ ਨਹੀਂ ਕਿਹਾ, ਹੂੰ ਕਿਹਾ ਵੀ ਲੈ ਲਈ, ਵਿਆਹ ਹੈ ਆਪਣੇ ਚਾਚੇ ਕੇ ਮੁੰਡੇ ਦਾ।
ਕੀ ਕਹਤਾ ਹੈ?
ਕੀ ਦੱਸਾਂ ਤੈਨੂੰ, ਮੇਰੇ ਤੇ ਚਾਦਰ ਪਾਉਣ ਨੂੰ ਫਿਰਦਾ ਕੰਜਰ, ਮੇਰਾ ਖਹਿੜਾ ਨਹੀਂ ਛੱਡਦਾ ਸਵੇਰ ਦਾ।
ਹਾਂ, ਤੂੰ ਚਾਦਰ ਪਾਉਣ ਨੂੰ ਮੇਰੇ ਸਾਲੇ, ਚਾਦਰ ਪਾਉਣ ਨੂੰ
ਝੂਠ ਨਾ ਬੋਲ, ਲੜਾਈ ਲੱਗ ਰਿਹਾ।
ਇਹਨੂੰ ਤਾਂ ਬੇੜੀ ਬੱਠੀ ਵਾਲੇ ਨੇ ਨਾ ਮੈਨੂੰ ਮਾਰ ਲਿਆ।
ਕਿਉਂ ਪਾਵਾਂ ਚਾਦਰ?
ਉਹ ਚਾਰ ਦਿਨ ਕੀ ਉੱਜੜੀ ਆ ਗਈ ਆਪਦੇ ਪੇਕਿਆਂ ਨੂੰ ਜਾ ਕੇ, ਉਹਨੇ ਜੀ ਲਾ ਕੇ ਬਹਿ ਗਈ ਆ।
ਤੇਰੀਆਂ ਲੱਤਾਂ ਤੋਂ ਸਿਵਿਆ ਮੈਂ ਚਾਦਰ ਪਾਵੇਂਗਾ।
ਪੰਗੇ ਲਾ ਲੈ ਮੇਰੇ ਨਾਲ, ਮੈਂ ਤੈਨੂੰ ਦੱਸੂ, ਮੇਰੀ ਬੀਬੀ ਦੱਸ ਦੂੰ।
ਆਹੋ, ਬੀਬੀ ਨੂੰ ਤਾਂ ਪਹਿਲਾਂ ਚਾ- ਉਹ ਪਾ ਕੇ ਯਾਰ ਖੇਤ ਮੈਂ ਕਹਿ ਕੇ ਉਹਨੂੰ ਕਹੇਗਾ ਕਿਹੜੀਆਂ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਈ।
ਹਾਏ ਮੈਂ ਮਰ
ਬੇਸ਼ਰਮ।
ਮੈਂ ਮੈਨੂੰ ਤਾਂ ਹੋ ਗਿਆ ਕੈਲੂ ਹੈ।
ਭੱਗ ਜਾ ਬੀਬੀ, ਭੱਗ ਜਾ, ਜਾ ਭੱਗ ਜਾ, ਲੈ ਜਾ ਤੂੰ।
ਬੇ ਜਾ ਉੱਜੜ ਜਾ ਉੱਜੜ ਜਾ।
ਹਾਂ ਓਏ
ਹਾਏ ਬੇ ਦੇਖ ਲਾ, ਇਹ ਬੇੜੀ ਬੱਠੀ ਵਾਲਾ ਹੈਗਾ ਕਿਸੇ ਕੰਮ ਦਾ?
ਯਾ ਕਾਹਨੂੰ ਇਹ ਕੰਮ ਕਾ ਉੱਥੇ ਫਿਰਿਆ ਦਾ ਖੇਤ ਨਾਲ ਬਾਪੂ ਦੱਸਿਆ ਤਾਂ ਪੈਂਪਾਂ ਟੋਲਦਾ ਫਿਰਦਾ ਖੇਤ ਦੇ ਉੱਪਰ ਚੜਿਆ ਫਿਰਿਆ, ਉਹਦੇ ਅੰਦਰ ਜਾ ਕੋਠੇ ਦੀ ਚਾਬੀ ਤੋੜਨ ਨੂੰ ਫਿਰਿਆ ਬੁਰਾ ਹਾਲ ਆ।
ਇਹ ਤਾਂ ਨਾ ਕੰਜਰ ਐ ਬਿੱਲੀਆਂ ਵਾਂਗੂ ਫਿਰਦਾ ਰਹਿੰਦਾ ਵੀ ਇੱਥੋਂ ਵੀ ਕੁਛ ਮਿਲ ਜੇ ਮੈਨੂੰ, ਇੱਥੋਂ ਵੀ ਕੁਛ ਮਿਲ ਜੇ, ਮੈਂ ਚੱਕ ਕੇ ਵੇਚਿਆ ਵਾਂ।
ਹਾਂ,
ਉਧਰ ਇੱਕ ਮਾਂ ਗਈ, ਉਹ ਦੇਖ ਲੈ।
ਬਚ ਕੇ ਰਹੀਂ, ਬਚ ਕੇ ਰਹੀਂ ਨਾ ਦੁੱਗੂ ਲੈ ਕੇ ਦੇ ਤੇਰੇ ਆ ਬਹੁਤ ਬਹਿਣਾ ਹੈ, ਅੱਧੀ ਲੱਤ ਵਾਲੀ ਕੈਂਚੀ ਹੈ ਆ।
ਇਹ ਤਾਂ ਦੀਂਦਾ ਹੀ ਆ ਵੀ ਕਿਹੋ ਜੀ ਕਰਤੂਤ ਦਾ ਮਾਲਕ ਆ ਉਹ। ਆ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਮਹਾਰਾਣੀ। ਉਹ ਕਹਿੰਦੀ ਆ ਮੇਰੇ ਪੁੱਤ ਵਰਗਾ ਕਿਸੇ ਦਾ ਪੁੱਤ ਹੀ ਨਹੀਂ ਹੈਗਾ। ਆਹੋ ਆ ਨਹੀਂ ਦੀਂਦਾ ਵੀ ਆਹ ਗੁਲ ਖਿਲਾਰਦਾ। ਇਹ ਦੋ ਘੜੀਆਂ ਹੱਥ ਧੋਣੇ ਸੀ, ਅੱਗ ਲੱਗਣੇ ਇਹ ਵੀ ਦੁੱਬਰ ਕਰਤੇ ਧੋਣੇ ਵੀ। ਲੈ ਮਾਂ ਕਹਿੰਦੀ ਵੀ ਉੱਥੋਂ ਆ ਪਾਥੀਆਂ ਪਾ ਕੇ ਲੈ ਜੀ, ਪਾਥੀਆਂ ਸਾਰੀਆਂ ਅੱਗ ਲੱਗਣੀਆਂ ਗਿੱਲੀਆਂ ਪਈਆਂ ਨੇ। ਮੈਂ ਤਾਂ ਹੁਣ ਗਿੱਲੀਆਂ ਹੀ ਪਾ ਜਾਨੀ ਆ। ਫਿਰ ਬੋਲਦੀ ਆ ਬੋਲੀ ਜਾਵੇ, ਹੁਣ ਮੈਂ ਕੀ ਕਰਾਂ, ਮੇਰੀ ਜਾਨ ਨੂੰ ਸਿਆਪੇ ਅੱਡ ਨੇਗੇ।
ਹੋਰ ਹੋਰ ਆ ਵਧੀਆ ਗੱਲ ਆ, ਇੱਕ ਕੰਮ ਕਰਦੀ ਆ ਉਹ ਵੀ ਸਿਆਪੇ ਪਰਖਦੀ ਆਂਗੀ। ਨਾਲੇ ਆਹ ਤੇਰੇ ਡੇਲੇ ਨੇ ਕੱਚ ਟਿੱਕ ਬਟਨ ਨੇ ਨੀ, ਮਾੜਾ ਮੋਟਾ ਤਾਂ ਕੰਮ ਲੈ ਲਿਆ ਕਰ। ਆ ਗਿੱਲੀਆਂ ਨੇ ਤੇਰੀਆਂ ਮਾਵਾਂ ਪਾਣੀ ਵਰਗੀਆਂ ਪਾਥੀਆਂ ਕਿਵੇਂ ਮੱਚਣਗੀਆਂ, ਐ ਤਾਂ ਦੱਸ ਦੇ ਮੈਨੂੰ।
ਮਾਂ ਮੇਰੀ ਗੱਲ ਸੁਣ, ਆਪਾਂ ਕਿਹੜਾ ਉੱਥੇ ਵੀ ਚੁੱਲ੍ਹਾ ਬਾਲਣਾਗਾ, ਗੈਸ ਤੇ ਹੀ ਰੋਟੀ ਪਾਣੀ ਬਣਾਉਣਾਗਾ, ਜਦੋਂ ਉੱਥੇ ਬਣਾ ਲਾਂਗੇ ਤਾਂ ਸੁੱਕ ਜਾਣਗੀਆਂ ਆਪੀ। ਹਾਂ।
ਅੱਛਾ, ਨਹੀਂ ਗੈਸ ਤੇਰਾ ਬਾਪ ਭਰਾ ਕੇ ਦਊ ਹੈ? ਇੰਨੀ ਠੰਡ ਆ ਭਾਈ, ਮਾੜਾ ਮੋਟਾ ਸੇਕ ਲੈਨੇ ਆ, ਮਾੜੀ ਗੱਲ ਆ ਕੋਈ ਹੈ?
ਮਾਂ ਮੇਰੀ ਗੱਲ ਸੁਣ ਲਾ, ਹਰ ਗੱਲ ਤੇ ਨਾ ਮੇਰੇ ਬਾਪ ਤੱਕ ਨਾ ਜਾਇਆ ਕਰ, ਨਾਲੇ ਜਿਹੜੀ ਗੱਲ ਕਹਿਣੀ ਹੋਣੀ ਆ ਮੈਨੂੰ ਕਿਹਾ ਕਰ ਤੂੰ, ਜਦੀ ਉਹਨਾਂ ਨੂੰ ਫੜ ਲੈਨੀ ਆ ਵਿੱਚ।
ਨੀ ਸਵਾਦ ਤਾਂ ਫੇਰ ਹੀ ਆ, ਸਵਾਦ ਤਾਂ ਫੇਰ ਹੀ ਆ ਜਦੋਂ ਤੇਰੇ ਹੱਡ ਤੇ ਵੱਜੇ, ਊਂ ਨੀ ਤੂੰ ਸੁਧਰਦੀ। ਮੈਂ ਤਾਂ ਉਹਨਾਂ ਨੂੰ ਹੀ ਫੜੂੰ। ਗੱਲ ਸੁਣ ਲੈ ਮੇਰੀ, ਮੈਨੂੰ ਤੇਰਾ ਕੋਈ ਡਰ ਨਹੀਂ ਮਾਰਿਆ। ਨਹੀਂ ਤੂੰ ਡੀਸੀ ਦੀ ਧੀ ਨਹੀਂ ਹੈਗੀ ਜਿਹੜਾ ਮੈਂ ਤੇਥੋਂ ਡਰ ਡਰ ਰਹਾ। ਕੰਮ ਕਰਨਾ ਹੁੰਦਾ ਨਾ ਕੋਈ ਚੱਜ ਦਾ ਕਰ ਲਿਆ ਕਰ, ਨਹੀਂ ਮੈਨੂੰ ਜਵਾਬ ਦੇ ਦਿਆ ਕਰ ਭਾਈ।
ਹਾਂ, ਜੇ ਮੇਰਾ ਪਿਓ ਹੁੰਦਾ ਨਾ ਆ ਤੇਰੀ ਜੀਭ ਨਹੀਂ ਸੀ ਰਹਿਣੀ, ਨਾਲੇ ਆ ਬੋਲ ਨਹੀਂ ਸੀ ਨਿਕਲਣੇ। ਉਹ ਤਾਂ ਇਹੋ ਜਿਹਾ ਸੀ ਨਾ, ਖੜੇ ਬੰਦੇ ਨੂੰ ਸੁਕਾ ਦਿੰਦਾ ਸੀਗਾ ਗੱਲ ਕਹਿ ਕੇ। ਹਾਂ
ਅੱਛਾ ਅੱਛਾ, ਨਾ ਤੇਰੇ ਕਹਿਣ ਦਾ ਮਤਲਬ ਕੀ ਆ ਵੀ ਮੈਂ ਜੇ ਤੇਰਾ ਪਿਓ ਹੁੰਦਾ ਮੈਂ ਉਹ ਤੋਂ ਡਰਦੀ ਨਹੀਂ? ਮਿੰਦਾ ਨਹੀਂ ਕਿਸੇ ਤੋਂ ਡਰਦੀ, ਤੇਰੇ ਚਿੱਤ 'ਚ ਹੋਵੇ ਇਹ ਤੇਰੇ ਵਹਿਮ ਨੇ। ਨਾਲੇ ਗੱਲ ਸੁਣ ਲੈ ਮੇਰੀ, ਕੰਮ ਕਰਨਾ ਹੁੰਦਾ ਨਾ ਤਰੀਕੇ ਦਾ ਕਰਿਆ ਕਰ ਮਾੜਾ ਮੋਟਾ, ਨਹੀਂ ਮੈਥੋਂ ਬੁਰਾ ਕੋਈ ਨਹੀਂ। ਆ ਮੇਰਾ ਮਗਜ ਨਾ ਤੁਸੀਂ ਥੋਥਾ ਕਰਿਆ ਪਿਆ, ਥੋਥਾ ਕਰਿਆ ਕੰਜਰੋ ਤੁਸੀਂ, ਜਿਹੜੇ ਤੁਸੀਂ ਮੇਰੇ ਬਾਦ ਪਏ ਹੋ, ਮੇਰੇ ਤੁਸੀਂ ਪੱਲੇ ਪਏ ਹੋਏ ਇਹ ਜੇ ਇੱਕ ਤੋਂ ਇੱਕ, ਇੱਕ ਤੋਂ ਇੱਕ, ਬਸ ਮੇਰੇ ਪੁੱਤ ਤੇ ਮੱਚਦੀ ਰਹਿਨੀ ਆ। ਨਾਲੇ ਨੀ ਤੂੰ ਸੱਚ ਐਂ ਦੱਸ, ਮੇਰੇ ਪੁੱਤ ਨੂੰ ਕਹਿੰਦੀ ਤੀ ਮਾਂ ਵਰਗਾ, ਮਾਂ ਵਰਗਾ, ਕੀ ਮਤਲਬ ਨਹੀਂ ਤੇਰਾ?
ਨਹੀਂ ਮਾਂ, ਉਹ ਨਾ ਮੇਰੇ ਉੱਤੇ ਦੇਖ ਲੈ ਜਦੀ ਚੁੰਨੀ ਪਾਉਣ ਲੱਗ ਜਾਂਦਾ, ਤੁਹਾਨੂੰ ਪਤਾ ਵੀ ਫਿਰ ਗਗਨ ਤਾਂ ਕਿੰਨੇ ਗੁੱਸੇ ਵਾਲਾ ਗਾ, ਉਹ ਤਾਂ ਫਿਰ ਬੋਲੂਗਾ ਵੀ ਹਾਂ ਤੂੰ ਐਂ ਕਿਉਂ ਕਰਦਾਂਗਾ। ਮੈਨੂੰ ਐ ਸੀ, ਮੈਂ ਕਿਹਾ ਦੋਨੇ ਲੜਨਾ ਪੈਣ ਉਹ।
ਬਸ ਕਰ, ਬਸ ਕਰ। ਆ ਮੇਰੇ ਮੂਹਰੇ ਜਿਹੜੀ ਤੂੰ ਮਹਾਨ ਬਣਦੀ ਆ ਨਾ, ਸਭ ਜਾਣਦੀ ਆ। ਜਿਹੜੀ ਤੂੰ ਮੇਰੇ ਪਿੱਠ ਪਿੱਛੇ ਮੇਰੀਆਂ ਚੁਗਲੀਆਂ ਕਰਦੀ ਆ, ਮੇਰੀਆਂ ਬੁਰਾਈਆਂ ਕਰਦੀ ਆ, ਮੇਰੇ ਕੀਰਨੇ ਪਾਉਂਦੀ ਆ ਤੂੰ ਕੀਰਨੇ।
ਮਾਂ ਮੈਂ ਤਾਂ ਕੁਛ ਕਿਹਾ ਹੀ ਨਹੀਂ ਤੈਨੂੰ, ਤੂੰ ਤਾਂ ਨਾ ਉਹੀ ਮੇਰੇ ਗਲ ਪੈ ਜਾਂਦੀ ਹੈਗੀ ਚੌਵੀ ਘੰਟੇ।
ਨਾ।
ਕੀ ਕਰਾਂ, ਇੱਕ ਆਹ ਸ਼ਹਿਰੀ ਜਿਹੀ ਆ, ਉਹ ਉੱਥੇ ਜਾ ਕੇ ਦਿਲ ਲਾ ਕੇ ਬਹਿ ਗਈ ਹੈਗੀ।
ਇੱਧਰ ਨੂੰ ਮੂੰਹ ਕਰੀ ਮਾੜਾ ਜਾ, ਤੂੰ ਕਹੇਂਗੀ ਕੀ ਮੈਨੂੰ? ਮੈਨੂੰ ਐਂ ਤਾਂ ਦੱਸ ਕੀ ਕਹੇਂਗੀ ਤੂੰ ਮੈਨੂੰ, ਹੈ? ਦੱਸ ਤੇਰੀ ਹਸਤੀ ਕੀ ਆ, ਤੂੰ ਮੈਨੂੰ ਕਹੇਂਗੀ? ਮਾੜਾ ਜਿਹਾ ਮੂੰਹ ਕਰੀ ਔਰ ਮੇਰੇ ਕਨੀ ਹੈ।
ਮਾਂ ਮੈਂ ਕੀ ਕਹਿਣਾ ਤੈਨੂੰ, ਤੈਨੂੰ ਤਾਂ ਰੱਬ ਹੀ ਕਹੂਗਾ ਬਸ।
ਨਿਚਲੀ ਬਹਿ ਜਾ, ਆ ਗੱਲਾਂ ਜੀਆਂ ਮੇਰੇ ਮੂਹਰੇ ਨਾ ਕਰ, ਗੁੱਤਨੀ ਨੂੰ ਬਟਾ ਦੇ ਕੇ ਬਾਹਰ ਕੱਢ ਦੂੰ ਘਰ ਚੋਂ।
ਮਾਂ ਕੀ ਗੱਲ ਗੱਲ ਤੇ ਮੈਨੂੰ ਗੁੱਤਨੀ ਫੜ ਕੇ ਬਾਹਰ ਕੱਢ ਦੂੰ, ਬਾਹਰ ਕੱਢ ਦੂੰ, ਇਹ ਕੋਈ ਡਰਾਬੇ ਚੰਗੇ ਥੋੜੀ ਨੇ, ਤੂੰ ਹਰ ਵੇਲੇ ਮੈਨੂੰ ਇਹੀ ਗੱਲ ਕਹਿੰਦੀ ਰਹਿੰਦੀ ਹੈਗੀ।
ਨਾ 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 ਨਾ, ਮੈਂ ਡਰਾਬੇ ਨਹੀਂ ਦਿੰਦੀ, ਮੈਂ ਸੱਚੀਓ ਕੱਢ ਦੂੰ ਤੈਨੂੰ। ਰਹਿਣਾ ਮੇਰੇ ਘਰ ਢੰਗ ਨਾਲ ਰਹਿ, ਨਾਲੇ ਆ ਮੇਰੇ ਪੁੱਤਾਂ ਨੂੰ ਨਾ ਉੱਤੀਆਂ ਬੁੱਤੀਆਂ ਜਿਹੀਆਂ ਲਾਉਣੀਆਂ ਬੰਦ ਕਰ ਦੇਣਾ, ਕੀਰਨੇ ਜਿਹਾ ਨਾ ਪਾ ਮੇਰੇ ਮੂਹਰੇ, ਸਮਝ ਲੱਗੀ?
ਆਹੋ, ਹੁਣ ਤਾਂ ਤੈਨੂੰ ਮੇਰੇ ਕੀਰਨੇ ਲੱਗਦੇ ਨੇ, ਉਦੋਂ ਤਾਂ ਤੂੰ ਹੀ ਪੈਰਾਂ ਥੱਲੇ ਹੱਥ ਦਿੰਦੀ ਸੀ ਮੇਰੇ ਵੀ ਹਾਂ ਸਾਨੂੰ ਕੋਈ ਚੀਜ਼ ਦੀ ਲੋੜ ਨਹੀਂ, ਸਾਨੂੰ ਤਾਂ ਇਕੱਲੀ ਕੁੜੀ ਚਾਹੀਦੀ ਹੈਗੀ। ਅੱਜ ਅੱਜ ਮੈਨੂੰ ਧੱਕੇ ਦੇ ਦੇ ਬਾਹਰ ਕੱਢਦੇ ਹੋਗੇ।
ਕੁੜੀ ਚਾਹੀਦੀ ਤੇ ਸਾਨੂੰ, ਤੇਰੇ ਵਰਗਾ ਗ੍ਰਹਿ ਨਹੀਂ ਸੀ ਚਾਹੀਦਾ ਸਾਨੂੰ, ਜਿਹੜਾ ਤੂੰ ਮੇਰੇ ਪੱਲੇ ਪਈਗੀ। ਉਹ ਫੂਕ ਲਾ, ਉਹ ਖੂੰਜੇ 'ਚ ਸਾਰੀਆਂ ਨੂੰ ਦੇਖ ਜਾਲੇ ਲੱਗੇ ਪਏ ਨੇ, ਸੁੱਕੀਆਂ ਪਾਥੀਆਂ ਆ ਚੱਕ ਲਈ, ਮੈਨੂੰ ਦੋ ਰੋਟੀਆਂ ਮੱਕੀ ਦੀਆਂ ਬਣਾ ਕੇ ਦੇ ਦੇ। ਰੋਟੀ ਨਹੀਂ ਹਜੇ ਤੱਕ ਫੂਕੀ, ਮੈਂ ਸਵੇਰ ਦੀ ਭੁੱਖੀ ਫਿਰਦੀ ਆ, ਸਮਝ ਲੱਗੀ?
ਲੱਗ ਜੂਗੀ ਡੁਸਕਣ ਆ ਕੀਰਨੇ ਜੇ ਨਾ ਪਾ।
ਕੋਈ ਨਾ ਮਾਂ, ਕਰ ਦੰਨੀ ਆ ਮੈਂ, ਉਧਰੋਂ ਭਰ ਲਿਆਉਣੀ ਆ ਟੋਕਰਾ।
ਇਹਨਾਂ ਨੂੰ ਫੂਕ ਦੇ, ਇੱਥੇ ਢੇਰੀ ਕਰ ਦੇ ਇਹਨਾਂ ਨੂੰ, ਫੂਕ ਦੇ ਇਹਨਾਂ ਨੂੰ।
ਮਾਂ ਕਰ ਦਿੰਨੀ ਆ ਮੈਂ, ਕਿਉਂ ਇੰਨਾ ਬੋਲਦੇ ਹੋ ਤੁਸੀਂ? ਫਿਰ ਤੁਸੀਂ ਮੈਨੂੰ ਕਹਿੰਦੇ ਹੋ ਮੇਰਾ ਬੀਪੀ ਵੱਧ ਗਿਆ, ਬੀਪੀ ਵੱਧ ਗਿਆ। ਬੀਪੀ ਤਾਂ ਆਪੇ ਹੀ ਵਧਣਾ ਜਦੋਂ ਚੌਵੀ ਘੰਟੇ ਹੀ ਬੋਲਦੇ ਰਹਿੰਦੇ ਹੋਗੇ।
ਨੀ ਗੱਲ ਸੁਣ ਮੇਰੀ, ਥਾਲੀ 'ਚ ਦੀਵਾ ਲਾ ਲਿਆਉਣੀ ਆ ਭਾਈ, ਤੇਰੀ ਆਰਤੀ ਉਤਾਰ ਲੈਣੀ ਆ ਹੈ, ਆਰਤੀ ਉਤਾਰ ਕੇ ਕਹਿ ਦਿਆ ਕਰੂੰ ਤੈਨੂੰ।
ਮਾਂ ਮੇਰੀ ਗੱਲ ਸੁਣ, ਤੈਨੂੰ ਬੈਠੀ ਨੂੰ ਕੱਪੜਾ ਧੋਤਾ ਮਿਲਦਾਗਾ, ਰੋਟੀ ਪਾਣੀ ਮਿਲਦਾ, ਹੋਰ ਕੀ ਚਾਹੀਦਾਗਾ ਦੱਸ ਮੈਨੂੰ ਤੂੰ? ਆ ਲੋਕਾਂ ਦੀਆਂ ਬੁੜੀਆਂ ਜਾ ਕੇ ਦੇਖ ਲਾ, ਅਗਲੀਆਂ ਡੁਰ ਡੁਰ ਕਰਦੀਆਂ ਫਿਰਦੀਆਂ ਨੇ ਕਿ ਵੀ ਹਾਂ ਸਾਨੂੰ ਰੋਟੀ ਵੀ ਨਹੀਂ ਪੁੱਛਦੇ ਹੈਗੇ। ਤੁਹਾਨੂੰ ਤਾਂ ਕਹਿੰਦੇ ਤੁਸੀਂ ਬਾਅਦ ਚੋਂ ਪਹਿਲਾਂ ਹਾਜ਼ਰ ਹੋ ਜਾਂਦੀ ਆ।
ਨੀ ਤੇਰੇ ਵਰਗੀ ਦੇ ਟੋਕਰਾ ਹੋਵੇ ਸਿਰ ਤੇ ਗੋਹੇ ਦਾ ਦੋਏ ਟਾਈਮ, ਫੇਰ ਤੈਨੂੰ ਲੱਗੇ ਪਤਾ। ਤੂੰ ਵਿਹਲੀ ਟੱਟੀ, ਗਰਮੀ ਦੇ ਵਿੱਚ ਏਸੀ ਛੱਡ ਲਿਆ, ਸਰਦੀ 'ਚ ਹੀਟਰ ਛੱਡ ਲਿਆ, ਬੈਠੀ ਰਹਿੰਦੀ ਆ ਫੋਨ 'ਚ ਮਰ ਜਾਂਦੀਆਂ ਉਂਗਲਾਂ, ਤਾਂ ਤੈਨੂੰ ਗੱਲਾਂ ਆਉਂਦੀਆਂ ਨੇ। ਹੁਣ ਮੇਰਾ ਮੂੰਹ ਨਾ ਖਲਾ, ਚੁੱਪ ਕਰਕੇ ਸੁੱਕੀਆਂ ਪਾਥੀਆਂ ਦਾ ਟੋਕਰਾ ਭਰ ਲਿਆ, ਨਹੀਂ ਮੈਥੋਂ ਬੁਰਾ ਕੋਈ ਨਹੀਂ ਆ ਕਿ ਮੈਨੂੰ ਰੋਟੀ ਦੇ ਦੇ।
ਹਾਏ ਓ ਰੱਬਾ, ਕਿਹੋ ਜਿਹੇ ਲੇਖ ਲਿਖੇ ਨੇ ਤੇ ਮੇਰੇ। ਹਾਏ ਰੱਬਾ ਏ।
अभी तो जबान हूं मैं, अभी तो जबान हूं मैं,
ਉਹ ਤੂੰ ਕਿਹਦਾ ਕੁਸਾਂ ਓਏ, ਕਿਹਦਾ ਕੁਸਾਂ ਤੂੰ ਹੈ?
अभी तो जबान हूं मैं।
ਓ ਕਿਹਦਾ ਕੁਸਾਂ ਉਹ ਤੇਰੀ ਨਾ ਕੰਜਰ ਦੇ ਕੀ ਕਰੀ ਫਿਰਦਾ ਓ, ਕੀ ਕਰੀ ਫਿਰਦਾ ਓ? ਘੱਟ ਖਾ ਲਿਆ ਕਰ, ਘੱਟ ਖਾ ਲਿਆ ਕਰ, ਘੱਟ ਮਰ ਜਾ ਕਰ।
ਮੇਰੇ ਮੇਰੇ ਪਾਪੇ ਚਾਦਰ ਪਾਣੀ ਆ, ਕਿਸੇ ਵੇ ਮਰਜ਼ੀ ਪਾ ਲਈਏ।
ਚਾਦਰ ਪਾਣ ਨੂੰ ਕਿਉਂ, ਤੇਰੇ ਹੈ ਨਹੀਂ ਕੁਛ
ਮੇਰੀ ਭਰਜਾਈ ਪਾਈ ਦੀ ਉਹ ਮਾਨੀ ਨਹੀਂ।
ਵਿੱਚੋਂ ਉਹ ਘੱਟ ਖਾ ਮਰ ਲਿਆ ਕਰ। ਕਿਉਂ ਮੇਰਾ ਸੁਣ ਥਾਪੜਾ ਮਰੂਮਾ ਬੂਥੇ ਤੇ ਹੈ, ਤੈਨੂੰ ਸ਼ਰਮ ਨਹੀਂ ਆਉਂਦੀ?
ਪਾਪੇ ਤੇਰੇ ਮੈਂ ਪਾਲੂ ਚਾਦਰੋਂ,
ਆ ਛੱਡ ਨੂੰ।
ਮੈਨੇ ਆਖੂ ਮੈਂ ਸਰਪੰਚਣੀ ਮੈਂ ਪਾ ਦੂੰ ਕੱਲੀ ਉਹ ਫਿਰ
ਉਹ ਜੂਤ ਖਾ ਲੇਗਾ ਕਿਸੇ ਤੋਂ, ਅਹੀ ਜੀ ਪਵਾਉਂ ਤੇਰੇ ਤੇ ਚਾਦਰ, ਡੱਬ ਮਾ ਫੈਰ ਮਾਰੇਗਾ ਤੂੰ।
ਡੱਬ ਫੈਰ ਮਾਰਾਂ ਮੇਰਾ ਸਾਲਾ ਕਰਦਾ ਤੂੰ ਉਹਨੇ ਕੱਲਾ ਮੈਂ ਸਰਪੰਚਣੀ ਕੱਲੀ ਫਿਰ ਮੈਂ ਪਾ ਲੂੰ।
ਤੇਰੀ ਮਾਂ ਕਿੱਥੇ ਹੈ?
ਅੰਦਰ
ਮੇਰੇ ਸਾਲੇ ਨੇ ਲਹੂ ਪੀ ਲਿਆ ਸਾਰਾ ਦਿਨ।
ਯਾਦ ਹੀ ਦੇ ਬਈ ਉਹ। ਹਾਂ ਗਿਆਰਾਂ ਸੌ ਰੁਪਇਆ ਲਾਇਆ, ਗਿਆਰਾਂ ਸੌ ਲਾਇਆ।
ਉਹ ਤੂੰ ਇਹਦਾ ਕੀ ਕਰੇਗਾ?
ਹਾਂ ਬਾਗਲ ਚ
ਚੱਲ ਤੂੰ ਕਿੱਧਰ ਜਾਂਦਾ ਹੁਣ? ਬਾਗਲ ਚ ਕੀ ਆਂਡੇ ਦੇਣ ਰੱਖੇ ਹੈ?
ਤੂੰ ਤੀਵੀਆਂ ਦਾ ਯਾਰ ਹੈ ਤਾਂ ਤੀਵੀਆਂ ਦਾ ਯਾਰ
ਜਾ ਵਗ ਜਾ, ਜਾ ਜਾ ਬਾਗਲ ਚ ਵਗ ਜਾ।
ਹੈ। ਹੈ ਪਾਪੇ ਮੈਨੂੰ ਐਂ ਦੱਸ ਤੇ ਤੇ ਮੇਰੀ ਗੱਲ ਹੀ ਕਰਾ ਦੇ ਯਾਰ, ਉੱਥੇ ਖੇਤ ਖੂਤ ਮੈਂ ਕਿਸੇ ਕੋਲ
ਅਰੇ ਸਾਲੇ ਦਾ, ਚੱਲ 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 ਬਾਗਲ ਚੱਲ।
ਨੀ ਕਰਾ ਦੇ ਗੱਲ।
ਉਹ ਤੂੰ ਜਨ ਜੰਨਾ ਕਿ ਨਾ ਤੂੰ ਹੈ?
ਇਹਦਾ ਫਿਰ ਲੜਾਈ ਵਾਲੀ ਗੱਲਾਂ ਕਰਦਾ ਤੂੰ।
ਲੜਾਈ ਵਾਲੀਆਂ ਗੱਲਾਂ ਮੈਂ ਮੈਂ
ਮੈਂ ਕਿਹਾ ਦੇਖ ਲੈ ਇੱਕ ਵਾਰੀ।
ਮੇਰਾ ਸਾਲਾ ਕਿੱਥੋਂ ਜੰਮ ਲਿਆ ਇਹ? ਉਹ ਜੇ ਕੁੜੀ ਹੁੰਦੀ ਚੱਲ ਵਿਆਹ ਕੇ ਵੀ ਤੋਰ ਦਿੰਦੇ, ਤਾਂ ਮੇਰੇ ਸਾਲੇ ਨੇ ਮੇਰਾ ਲਹੂ ਪੀ ਲਿਆ। ਅੱਗੇ ਉਹ ਨਹੀਂ ਪੈਰਾਂ ਦੇ ਪਾਣੀ ਪੈਣ ਦਿੰਦੀ, ਮੇਰੇ ਤੋਂ ਕੁਛ ਕਹਿਣਾ ਤੂੰ ਮਾਰਦਾ ਐ ਕਰਦਾ। ਕੀ ਕਰਾਂ ਮੈਂ ਇਹਦਾ?
ਲੈ ਨਪੁੱਤੇ ਦਾ ਪਾਂਡੂ ਜਾਂ ਤਾਂ ਮਿਲ ਗਿਆ, ਇਹੀ ਫੇਰ ਦਿੰਨੀ ਆ, ਚੁੱਲ੍ਹਾ ਨਵਾਂ ਬਣ ਜੂ ਜਮਾਂ ਹੀ।
ਤਪਾ ਲਿਆ ਮੇਰੇ ਸਾਲੇ ਦੀ ਗੰਦੀ ਲਾਦ ਨੇ।
ਕੀ ਹੋ ਗਿਆ ਤੈਨੂੰ?
ਉਹ ਹੋਣਾ ਕੀ ਐ, ਮੇਰਾ ਸਾਲਾ ਫੁਲਕਾਰੀ ਲਈ ਫਿਰਦਾ ਹੈ। ਹੈਂ, ਕਹਿੰਦਾ ਮੈਂ ਤਾਂ ਤੇਰੇ ਉੱਤੇ ਪਾਉਂ। ਉਹਨੂੰ ਸਮਝਾ ਦੇ ਮਾੜਾ ਮੋਟਾ, ਸਮਝਾ ਦੇ, ਕਦੇ ਘੱਟ ਮਰ ਲਿਆ ਕਰ।
ਕੀ ਘੱਟ ਮਰ ਲਿਆ ਕਰ?
ਗੋਲੀਆਂ ਖਾ- ਖਾਂਦਾ ਜਿਹੜੀਆਂ ਉਹ।
ਬਸ ਆਹੀ ਕੁਛ ਆਉਂਦਾ ਦੇਖਣਾ, ਹੋਰ ਤਾਂ ਤੈਨੂੰ ਕੁਛ ਦੀਂਦਾ ਨਹੀਂ ਘਰ ਚ ਕੀ ਚੱਲਦਾ।
ਆਹੀ ਕੁਛ ਉਹਨੂੰ।
ਨਾ ਮਾੜਾ ਮੋਟਾ ਉਹਨੂੰ ਬਹੂ ਜੀ ਨੂੰ ਵੀ ਕਹਿ ਦਿਆ ਕਰ, ਸਾਰਾ ਦਿਨ ਮੇਰੇ ਪੁੱਤ ਤੇ ਚੜਿਆ ਰਹਿਣਾ।
ਨਾ ਬਹੂ ਨੂੰ ਮੈਂ ਮੈਂ ਕਹੂੰਗਾ ਬਹੂ ਨੂੰ, ਸਾਰਾ ਦਾ ਕੰਮ ਕਰਦੀ ਆ ਉਹ।
ਕਿਉਂ? ਸਾਰਾ ਕੰਮ ਕਰਦੀ ਆ ਉਹ, ਵੇ ਬਗਾਨਿਆਂ ਦੀ ਰਹਿੰਦੀ ਆ ਤੈਨੂੰ ਤਾਂ, ਆਪਦੇ ਤਾਂ ਤੈਨੂੰ ਬੁਰੇ ਲੱਗਦੇ ਨੇ।
ਹੂੰ, ਆਪਦੇ ਬੁਰੇ ਲੱਗਦੇ ਨੇ, ਉਹਨੂੰ ਸਮਝਾ ਨਹੀਂ ਸਕਦੀ ਉਹ? ਇਸ ਉਮਰੇ ਚੰਗਾ ਲੱਗਦਾ ਉਹ? ਮੈਨੂੰ ਤਾਂ ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਮੇਰਾ ਸਾਲਾ ਕਿਤੇ ਦੂਈ ਲੋੜ ਤਾਂ ਨਹੀਂ ਹੈਗਾ ਉਹ।
ਚੱਲ ਵੇ ਬਹਿ ਜਾ ਨਿਚਲਾ, ਹਲਕ ਚ ਦੇ ਦੂੰ ਡੰਡਾ, ਪਲੇਗੀ ਨਾ ਹੋਵੇ ਜੇ।
ਚੱਲ ਇਹ ਜਾਣਦਾ।
ਅੱਜ ਤਾਂ ਮੇਰੇ ਪੁੱਤ ਨੂੰ ਆ ਗੱਲ ਕਹਿਤੀ, ਅੱਗੇ ਨੂੰ ਨਾ ਕਹਿਦੀ।
ਉਹ ਮੈਂ ਤਾਂ ਊਂ ਰਿਵਾਜਨ ਗੱਲ ਕਰਦਾ, ਮਹਾ ਜਿਹੇ ਜੇ ਲੱਛਣ ਜੇ ਕਰਦਾ, ਕਿਤੇ ਕਾਣ ਮੀਨ ਹੋਵੇ ਮਾੜੀ ਮੋਟੀ।
ਬਸ ਕਰ ਜਾ, ਜੇ ਤੇਰੇ ਚ ਕਾਣ ਮੀਣ ਨੇ ਨਾ, ਮੇਰੇ ਪੁੱਤ ਚ ਨਹੀਂ ਹੈਗੇ। ਵੀ ਉਹ ਤਾਂ ਭੋਰਾ ਨਹੀਂ ਹੈਗਾ, ਤੂੰ ਹੀ ਇੱਕ ਨੰਬਰ ਦਾ ਠਰਕੀ ਤੂੰ ਹੀ।
ਹਾਂ,
ਹਾਂ
ਠਰਕੀ ਨਹੀਂ, ਮੇਰੇ ਸਾਲੇ ਦਾ ਲੱਛਣ ਦਾ ਤੀਵੀਂ ਵਾਲੇ ਕਰਦਾ ਉਹ ਹੈ।
ਮੈਂ ਫੇਰ ਕੀ ਹੋ ਗਿਆ ਹੈ, ਆਪਣਾ ਪੁੱਤ ਭੋਲਾ ਹੋ, ਸਿੱਧੇ ਮਤੇ ਦਾ, ਚੁਸਤ ਚਲਾਕ ਹੋਵੇ, ਕਾਹਨੂੰ ਐ ਕਰੇ? ਜੇ ਮੈਂ ਖੁਸ਼ ਰਹਿੰਦਾ ਉਹਨੂੰ ਰਹਿਣ ਦੇ।
ਨਾ।
ਹੈ
ਨਾ ਉਹਨੂੰ ਤੀਵੀਆਂ ਤੇ ਚਾਦਰ ਪਾਉਣ ਦਾ ਪਤਾ ਹੈ, ਬਾਕੀ ਹੋਰ ਦਾ ਕੋਈ ਪਤਾ ਨਹੀਂ ਉਹਨੂੰ ਕੰਮ ਦਾ, ਹਨਾ?
ਵੇ ਫੇਰ ਕੀ ਹੋ ਗਿਆ, ਚਾਦਰ ਕਿਹੜਾ ਮਾੜੀ ਆ, ਫੁਲਕਾਰੀ ਲੈ ਕੇ ਆਇਆ ਹੈ।
ਨਾ ਵਿਆਹ ਹੈ ਬਰਾ ਹੈਗਾ, ਉਹਨੂੰ ਸੰਗ ਨਹੀਂ ਆਉਂਦੀ ਇਹੀ ਜਿਹੀ ਗੱਲਾਂ ਕਰਦੇ ਨੂੰ? ਕੀ ਹੋ ਗਿਆ?
ਮੈਂ ਚੱਲ ਬਸ ਕਰ ਜਾ, ਬਸ ਕਰ ਜਾ, ਨਾ ਇਹਨਾਂ ਦੰਦ ਕਲਾ ਧਰਿਆ ਕਰ ਮੇਰੇ ਪੁੱਤ ਤੇ।
ਉਹ ਚਾਰ ਦਿਨ ਬਹੂ ਬਗਤਾ ਗਈ, ਮੇਰੇ ਸਾਲੇ ਨੇ ਘਰ ਚੱਕਣ ਵਾਲਾ ਕਰ ਰੱਖਿਆ। ਮੈਂ ਤਾਂ ਕਹਿੰਦਾ ਜੇ ਕੁੜੀ ਹੁੰਦੀ ਨਾ, ਮੈਂ ਤਾਂ ਵਿਆਹ ਕੇ ਤੋਰ ਦਿੰਦਾ, ਮੇਰਾ ਦਿਮਾਗ ਦਾ ਹੌਲਾ ਹੋ ਜਾਂਦਾ ਮਾੜਾ ਮੋਟਾ।
ਤੇਰਾ ਦਿਮਾਗ ਹੌਲਾ ਕਦੇ ਹੋਇਆ ਵੀ ਆ? ਨਾ ਕਦੇ ਹੋਵੇ, ਨਾ ਕਦੇ ਹੋਣਾ। ਇੰਨਾ ਦੱਸਦਾ ਤੈਨੂੰ, ਜਿਹੜੇ ਕੁੱਤੇ ਭਕਾਈ ਕਰਦਾ ਨਾ ਦਿਨ ਰਾਤ, ਮਾੜਾ ਮੋਟਾ ਕੰਮ ਧੰਦੇ ਨੂੰ ਹੱਥ ਮਾਰ ਲਿਆ ਕਰ। ਖੇਤ ਖੇਤ ਜੇ ਜਾਣਾ ਪਲੇਗੀ ਉੱਥੇ ਤੀਵੀਆਂ ਨੂੰ ਲੈ ਕੇ ਜਾ ਕੇ ਵੜ ਜਾਂਦਾ ਹੈ।
ਨਾ ਹੋਰ ਉਹਦਾ ਊਂ ਹੀ ਮਾਰਦਾ।
ਸਾਗ ਤੋੜ ਲਓ ਤੁਸੀਂ, ਧਨੀਆ ਤੋੜ ਲਓ, ਆਪਦੇ ਘਰੇ ਤੋਂ ਇੱਕ ਗੰਦਲ ਨਹੀਂ ਆਉਂਦੀ ਹੈਗੀ।
ਓਏ ਉਹ ਤਾਂ ਮੇਰਾ ਸਾਲਾ ਊਂ ਹੀ ਭਕਾਈ ਮਾਰਦਾ, ਤੂੰ ਉਹਦੇ ਮਗਰ ਲੱਗ ਕੇ ਨਾ ਊਂ ਹੀ ਨਾ ਪੁੱਠਾ ਸਿੱਧਾ ਬੋਲਿਆ ਕਰ।
ਤੂੰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੇਰੇ ਪੁੱਤ ਤੇ ਦੰਦ ਕਲਾ ਪਾਉਣੋਂ ਹਟ ਜਾ, ਨਹੀਂ ਤੇਰੀ ਸੰਗੀ ਮੋਸ ਦੂੰ।
ਮੈਂ ਵੀ ਮੇਰੇ ਸਾਲੇ ਦੀ ਲੱਤ ਤੋੜੂੰ ਜੇ ਐਂ ਲੱਛਣ ਕਰੂਗਾ। ਹਾਂ ਹਾਂ।
ਲੱਤ ਤੋੜੂ ਤੇਰੀ ਅੱਖ ਕੱਢ ਦੂੰ ਬਾਹਰ, ਪਲੇਗ ਦੇ ਜਾਣਾ ਰੁੜ ਜਾਣਾ। ਹੇ ਰੱਬ ਸੱਚਿਆ, ਮੈਂ ਤਾਂ ਕਹਿੰਦੀ ਆ ਮੈਂ ਹੀ ਛੇਤੀ ਰੰਡੀ ਹੋ ਜਾ। ਹਾਂ।